ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਮੈਂ ਇੱਕ ਵੀਡੀਓ ਵਾਇਰਲ ਹੁੰਦੀ ਵੇਖ ਰਿਹਾ, ਜਿਹੜਾ ਉਹ ਦਿਮਾਗੀ ਤੌਰ ਤੇ ਅਪਾਹਜ ਬੱਚਾ ਇੱਕ ਸੋਨੂੰ ਕਰਕੇ, ਨਾਲ ਸੀਤੋ ਕਰਕੇ ਉਹਦਾ ਨਾਮ ਹੈ, ਤੇ ਉਹਨੂੰ ਮੀਡੀਆ ਵਾਲੇ ਇੰਨਾ ਉਭਾਰ ਰਹੇ ਨੇ। ਮੀਡੀਆ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਮੀਡੀਆ ਨੂੰ ਆਪਣੇ ਵਿਊ ਚਾਹੀਦੇ ਹੁੰਦੇ ਨੇ, ਆਪਣਾ ਚੈਨਲ ਚੱਲੇ, TRP ਵਧੇ, ਇਹ ਮਤਲਬ ਹੁੰਦਾ। ਤੇ ਉਹਨੂੰ ਵੱਡੇ ਵੱਡੇ ਸਿੰਗਰਾਂ ਦੇ ਗਾਣੇ ਗਾਉਣ ਵਾਸਤੇ ਕਹਿੰਦੇ ਨੇ। ਉਹ ਜਿੱਦਾਂ ਉਹਦੀ ਆਵਾਜ਼ ਹੈ, ਆਵਾਜ਼ ਵੀ ਉਹਦੀ ਸਹੀ ਨਹੀਂ ਹੈਗੀ, ਬੋਲਣਾ ਨਹੀਂ ਉਹਨੂੰ ਆਉਂਦਾ, ਤੇ ਉਹ ਬੱਚਾ ਗਾ ਦਿੰਦਾ, ਟੁੱਟਿਆ ਭੱਜਿਆ ਬੋਲ ਦਿੰਦਾ। ਕਈ ਵਾਰੀ ਉਹ ਤਲਖੀ ਵਿੱਚ ਆ ਕੇ ਲੜ ਵੀ ਪੈਂਦਾ, ਕਿਤੇ ਉਹਨੇ ਡਾਂਗ ਚੱਕ ਲਈ, ਕਿਤੇ ਜੁੱਤੀ ਲਾਹ ਲਈ, ਇਹੋ ਜਿਹੀਆਂ ਹਰਕਤਾਂ ਵੀ ਉਹ ਕਰ ਦਿੰਦਾ, ਕਿਉਂਕਿ ਉਹ ਦਿਮਾਗੀ ਤੌਰ ਤੇ ਅਪਾਹਜ ਬੱਚਾ, ਉਹਦਾ ਕੋਈ ਕਸੂਰ ਨਹੀਂ ਹੈਗਾ। ਤੇ ਮੀਡੀਆ ਵਾਲੀ ਜਿਹੜੀ ਕਤੀੜ ਹੈ, ਮੈਂ ਤਾਂ ਕਰਕੇ ਸ਼ਬਦ ਵਰਤਦਾ ਹੁੰਦਾ, ਇਹ ਦਲਾਲ ਨੇ, ਇਹਨਾਂ ਨੂੰ ਕੋਈ ਸ਼ਰਮ ਹਯਾ ਹੈ ਨਹੀਂ, ਇਹਨਾਂ ਨੂੰ ਆਪਣੇ ਚੈਨਲ ਤੱਕ ਮਤਲਬ ਹੁੰਦਾ। ਤੇ ਕੁਝ ਖੱਚਾਂ ਜਿਹੜੀਆਂ ਨੇ ਉਹਨੂੰ ਵੱਡੀਆਂ ਸਟੇਜਾਂ ਤੇ ਲਿਜਾ ਕੇ ਉਹਦਾ ਮਜ਼ਾਕ, ਉਹਦਾ ਮਖੌਲ ਬਣਾ ਰਹੀਆਂ ਨੇ। ਮੈਂ ਅੱਜ ਇੱਕ ਵੀਡੀਓ ਦੇਖੀ, ਸਟੇਜ ਤੇ ਲੈ ਗਏ ਤੇ ਉਹਨੇ ਆਪਣੇ ਹੱਥ ਦੇ ਵਿੱਚ ਮਾਈਕ ਫੜਿਆ, ਮਾਈਕ ਨੂੰ ਮੱਥੇ ਨਾਲ ਲਾਇਆ, ਫਿਰ ਉਹ ਸਟੇਜ ਤੇ ਮੱਥਾ ਟੇਕਦਾ ਤੇ ਇੱਕ ਖੱਚ ਪਿੱਛੇ ਖੜ੍ਹਾ ਕਹੀ ਜਾਂਦਾ, ਕਹਿੰਦਾ ਮਾਈਕ ਤਾਂ ਇਉਂ ਮੱਥੇ ਨਾਲ ਜਿਵੇਂ ਬੰਸਰੀ ਵਜਾਉਣੀ ਹੁੰਦੀ ਹੈ, ਸੁਰਾਂ ਦਾ ਬਾਦਸ਼ਾਹ ਜਾਂ ਸੁਰਾਂ ਦਾ ਤਾਜ, ਜਾਣੀ ਕਿ ਇਹੋ ਜਿਹੇ ਮਜ਼ਾਕ ਉਹ ਬੱਚੇ ਨਾਲ ਕੀਤੇ ਜਾ ਰਹੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਸਭ ਨੂੰ ਪਤਾ ਹੈ ਕਿ ਉਹ ਬੱਚਾ ਦਿਮਾਗੀ ਤੌਰ ਤੇ ਅਪਾਹਜ ਹੈ, ਉਹਨੂੰ ਕੋਈ ਸਮਝ ਨਹੀਂ ਹੈਗੀ। ਜੇ ਸਮਝ ਹੁੰਦੀ ਤਾਂ ਇਹਨਾਂ ਲੋਕਾਂ ਦੀਆਂ ਉਂਗਲਾਂ ਤੇ ਉਹ ਬੱਚਾ ਨੱਚਦਾ ਨਾ, ਇਹ ਮਜ਼ਾਕ ਦਾ ਪਾਤਰ ਨਾ ਬਣਦਾ। ਪਰ ਜਿਹੜੇ ਉਹਨੂੰ ਵੱਡੀਆਂ ਸਟੇਜਾਂ ਤੇ ਲਿਜਾ ਕੇ ਵਿਊ ਲੈਣ ਵਾਸਤੇ, ਆਪਣਾ ਚੈਨਲ ਜਾਂ TRP ਵਧਾਉਣ ਵਾਸਤੇ ਇਹ ਕੰਮ ਕਰਦੇ ਨੇ, ਉਹਨੂੰ ਛਿੱਤਰਾਂ ਦੀ ਘਾਟ ਹੈ ਜਾਂ ਨਹੀਂ? ਜਿਹੜੇ ਮੈਂ ਸ਼ਬਦ ਮਕਬੂਲ ਕੀਤੇ ਨੇ ਨਾ, ਲੋਕ ਕਹਿੰਦੇ ਨੇ ਤੁਸੀਂ ਇਹ ਸ਼ਬਦ ਕਿਉਂ ਬੋਲਦੇ ਹੋ, ਇਹਨਾਂ ਲੋਕਾਂ ਲਈ ਇਹ ਸ਼ਬਦ ਢੁਕਦੇ ਨੇ। ਫਿਰ ਕਹਿਣਗੇ ਜੀ ਪੰਜਾਬ ਤਰੱਕੀ ਕਰ ਰਿਹਾ, ਪੰਜਾਬ ਦਾ ਯੂਥ ਬੜਾ ਸਿਆਣਾ ਹੈ, ਸੁਲਝਿਆ ਹੋਇਆ। ਹੁਣ ਜਿਹੜੇ ਬੰਦੇ ਉਹਨੂੰ ਸਟੇਜਾਂ ਤੇ ਲਿਜਾਂਦੇ ਨੇ, ਉਹ ਬਹੁਤੇ ਬੰਦੇ ਉਹ ਨੇ ਜਿਹੜੇ ਸੰਗੀਤ ਦੇ ਨਾਲ ਜਿਨ੍ਹਾਂ ਦਾ ਵਾਹ ਵਾਸਤਾ ਹੈ, ਜਿਹੜੇ ਸੰਗੀਤ ਦੇ ਨਾਲ ਰਿਲੇਟਡ ਨੇ, ਬਹੁਤੇ ਗੀਤਕਾਰ ਵੀ ਨੇ ਜਾਂ ਐਕਟਿੰਗ ਦੇ ਨਾਲ ਰਿਲੇਟਡ ਨੇ। ਕੀ ਉਹਨਾਂ ਬੰਦਿਆਂ ਨੂੰ ਸ਼ਰਮ ਨਹੀਂ ਆਉਂਦੀ? ਕਿਸੇ ਗਰੀਬ ਘਰ ਦੇ ਬੱਚੇ ਦਾ, ਜਿਹਨੂੰ ਸਮਝ ਨਹੀਂ ਦੁਨੀਆਂਦਾਰੀ ਦੀ, ਆਪਣੇ ਆਪ ਦੀ ਸਮਝ ਨਹੀਂ, ਤੁਸੀਂ ਉਹਨੂੰ ਵਰਤ ਰਹੇ ਹੋ। ਜਾਣੀ ਕਿ ਇੱਕ ਅਪਾਹਜ ਬੱਚੇ ਦੇ ਸਿਰ ਤੋਂ ਤੁਸੀਂ ਰੋਟੀਆਂ ਖਾਣ ਦੀ ਕੋਸ਼ਿਸ਼ ਕਰਦੇ ਹੋ। ਐਦੂੰ ਘਟੀਆ ਹਰਕਤ ਕੋਈ ਹੋ ਨਹੀਂ ਸਕਦੀ।
ਐਦੋਂ ਵੱਡੀ ਬੇਸ਼ਰਮੀ ਕੀ ਦਿੱਤੀ ਜਾਵੇ ਇਹਨਾਂ ਲੋਕਾਂ ਨੂੰ? ਇੱਕ ਅਪਾਹਜ ਬੱਚੇ ਨੂੰ ਉਭਾਰ ਕੇ ਉਹਦੇ ਸਿਰ ਤੇ ਆਪਣਾ ਚੈਨਲ ਚਲਾਉਣਾ ਚਾਹੁੰਦੇ ਆ। ਤੇ ਦੂਜੀ ਗੱਲ, ਜਿਹੜੇ ਗਾਣੇ ਉਹ ਤੋਂ ਗਵਾਏ ਜਾ ਰਹੇ ਨੇ ਵੱਡੇ ਸਿੰਗਰਾਂ ਦੇ ਗਾਏ ਹੋਏ, ਉਹਦਾ ਕਾਪੀਰਾਈਟਸ ਵੀ ਹੁੰਦਾ, ਚੈਨਲ ਲਈ ਵੀ ਹੁੰਦਾ, ਤਾਂ ਕਿਸੇ ਸਿੰਗਰ ਲਈ ਵੀ ਹੁੰਦਾ। ਕੀ ਇਹਨਾਂ ਲੋਕਾਂ ਨੂੰ ਸਮਝ ਦੀ ਘਾਟ ਹੈ ਜਾਂ ਛਿੱਤਰਾਂ ਦੀ ਘਾਟ ਹੈ? ਉਹ ਬੱਚਾ ਬਿਲਕੁਲ ਅਣਜਾਣ ਹੈ, ਬਿਲਕੁਲ ਉਹਨੂੰ ਸਮਝ ਨਹੀਂ ਹੈਗੀ। ਇੱਕ ਤਾਂ ਕਹਿ ਲਈਏ ਕਿ ਬੱਚੇ ਦੀ ਉਮਰ ਛੋਟੀ ਹੈ ਤਾਂ ਨਹੀਂ ਉਹਨੂੰ ਪਤਾ, ਅਣਭੋਲ ਹੈ, ਪਰ ਉਹ ਤਾਂ ਵਿਚਾਰਾ ਦਿਮਾਗੀ ਤੌਰ ਤੇ ਅਪਾਹਜ ਹੈ, ਉਹਦਾ ਦਿਮਾਗ ਹੀ ਸੈੱਟ ਹੈ ਨਹੀਂ। ਤੇ ਤੁਸੀਂ ਕਿਸੇ ਇਹੋ ਜਿਹੇ ਬੰਦੇ ਨਾਲ ਜਾਂ ਉਹਦੇ ਜੀਵਨ ਨਾਲ ਖਿਲਵਾੜ ਕਰ ਰਹੇ ਹੋ। ਤੁਸੀਂ ਆਪਣੀਆਂ ਰੋਟੀਆਂ ਦੀ ਖਾਤਰ ਉਹਦਾ ਮਜ਼ਾਕ ਵੀ ਬਣਾ ਰਹੇ ਹੋ ਤੇ ਉਹਦੇ ਕੋਲੋਂ ਕੀ ਕੁਝ ਕਹਾਇਆ ਜਾ ਰਿਹਾ। ਕੋਈ ਟਿਕਟੌਕ ਤੇ ਵੀਡੀਓ ਪਾ ਦਿੰਦਾ, ਵੱਡੇ ਵੱਡੇ ਸਿਆਣੇ ਪੱਤਰਕਾਰ ਜਿਹੜੇ ਨੇ, ਕਈ ਕੁੜੀਆਂ ਪੱਤਰਕਾਰ ਨੇ, ਉਹ ਜਾ ਕੇ ਇੰਟਰਵਿਊ ਕਰਦੀਆਂ ਨੇ ਤੇ ਭਾਵੇਂ ਮੂਹਰੋਂ ਗਾਲ ਕੱਢਦੇ, ਉਹਨੂੰ ਕਹਿਣਗੇ ਤੂੰ ਸ਼ੇਰ ਸੁਣਾ, ਤੂੰ ਫਲਾਣਾ ਗੀਤ ਸੁਣਾ, ਉਹ ਸੁਣਾ ਦਿੰਦਾ ਜਿੰਨੀ ਕੁ ਉਹਨੂੰ ਅਕਲ ਹੈ। ਜਾਣੀ ਕਿ ਇਹ ਕਹਿ ਲਓ ਵੀ ਜਿਹੜੇ ਪੰਜਾਬ ਦੇ ਲੋਕ ਨੇ ਨਾ, ਜਿਹੜੇ ਇੱਕ ਖਿੱਤੇ ਦੇ ਨਾਲ ਜੁੜੇ ਹੋਏ ਨੇ, ਮੀਡੀਆ ਦੇ ਨਾਲ ਨੇ, ਭਾਵੇਂ ਸੰਗੀਤ ਦੇ ਨਾਲ ਨੇ, ਭਾਵੇਂ ਰਾਈਟਰ ਨੇ, ਭਾਵੇਂ ਫਿਲਮਾਂ ਦੇ ਨਾਲ ਜੁੜੇ ਹੋਏ ਨੇ, ਤੇ ਇਹਨਾਂ ਲੋਕਾਂ ਦੇ ਵਿੱਚ ਵੀ ਉਹ ਖੱਚ ਹੈਗੇ ਨੇ, ਉਹ ਭੇਡਾਂ ਉਹ ਕਤੀੜਾਂ ਹੈਗੀਆਂ ਨੇ, ਜਿਨ੍ਹਾਂ ਲਈ ਮੈਂ ਸ਼ਬਦ ਵਰਤਦਾ। ਜੇ ਪੰਜਾਬ ਦੇ ਵਿੱਚ ਇਹੋ ਜਿਹੇ ਕਾਰਨਾਮੇ, ਇਹੋ ਜਿਹੀਆਂ ਕਰਤੂਤਾਂ ਹੋ ਰਹੀਆਂ ਨੇ ਇੱਕ ਅਪਾਹਜ ਬੱਚੇ ਨੂੰ ਲੈ ਕੇ, ਤਾਂ ਫਿਰ ਤੁਸੀਂ ਇਹ ਸਮਝੋ ਵੀ ਪੰਜਾਬ ਦਾ ਤੇ ਰੱਬ ਹੀ ਰਾਖਾ ਹੈ। ਇਹ ਗੱਲ ਮੈਂ ਕਰਨੀ ਨਹੀਂ ਚਾਹੁੰਦਾ ਸੀ, ਪਰ ਅੱਜ ਜਦੋਂ ਮੈਂ ਇੱਕ ਵੀਡੀਓ ਦੇਖੀ, ਉਹਨੂੰ ਸਟੇਜ ਤੇ ਲੈ ਕੇ ਆਏ, ਜਿਵੇਂ ਕੋਈ ਵੱਡਾ ਮਸ਼ਹੂਰ ਸਿੰਗਰ ਹੁੰਦਾ ਐਦਾਂ ਉਹਦੀ ਐਂਟਰੀ ਕਰਾਉਂਦੇ ਨੇ। ਉਹਨੂੰ ਵਿਚਾਰੇ ਨੂੰ ਪਤਾ ਹੀ ਕੋਈ ਨਹੀਂ। ਪਰ ਕੀ ਜਿਹੜੇ ਇਹ ਉਹਦੇ ਨਾਲ ਕਰ ਰਹੇ ਨੇ, ਉਹਨੂੰ ਸਮਝ ਨਹੀਂ ਆ ਰਹੀ ਕਿ ਵਾਕਈ ਉਹਨਾਂ ਨੂੰ ਭੇਡਾਂ ਕਹਿ ਦਈਏ, ਉਹਨੂੰ ਕਤੀੜ, ਉਹਨਾਂ ਨੂੰ ਖੱਚ ਕਹਿ ਦਈਏ ਜਾਂ ਦਲਾਲ ਮੀਡੀਆ ਕਹਿ ਦੇਵਾਂ, ਕਿ ਇਹ ਸ਼ਬਦ ਢੁਕਦੇ ਨਹੀਂ ਇਹਨਾਂ ਲਈ? ਤੁਸੀਂ ਨਿਰਣਾ ਕਰਨਾ ਵੀ ਜਿਹੜੀ ਗੱਲ ਮੈਂ ਕਹੀ ਹੈ ਇਹ ਸੱਚ ਹੈ ਜਾਂ ਝੂਠ ਹੈ। ਉਹ ਤਾਂ ਕਹਿਣਗੇ ਨਹੀਂ ਜੀ, ਉਹ ਬੱਚੇ ਦੀ ਰੋਟੀ ਬਣੀ ਜਾਂਦੀ ਹੈ। ਉਹ ਬੱਚੇ ਦੀ ਰੋਟੀ ਬਣਦੀ ਹੈ ਕਿ ਤੁਹਾਡੀ ਰੋਟੀ ਬਣਦੀ ਹੈ?
ਉਹ ਬੱਚੇ ਦੀ ਰੋਟੀ ਨਹੀਂ, ਉਹਦਾ ਮਖੌਲ, ਰੋਟੀ ਤੁਹਾਡੀ ਹੈ। ਕਿਉਂਕਿ ਜੇ 5-7 ਲੱਖ ਵੀਡੀਓ ਚੱਲ ਗਈ ਤਾਂ ਰੋਟੀ ਚੈਨਲ ਵਾਲੇ ਦੀ ਬਣਦੀ ਹੈ। ਇਹ ਬੇਨਤੀ ਪ੍ਰਵਾਨ ਕਰ ਲਿਓ। ਹੁਣ ਮੈਂ ਆਪਣੀ ਗੱਲ ਕਰ ਦੇਣਾ, ਤੁਸੀਂ ਗਾਲਾਂ ਕੱਢਣੀਆਂ ਨੇ, ਕੱਢਿਓ ਰੱਜ ਕੇ। ਮੈਂ ਚਾਹੁੰਦਾ ਵੀ ਤੁਸੀਂ ਗਾਲਾਂ ਕੱਢੋ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੇਰਾ ਕੋਈ ਚੈਨਲ ਬਹੁਤਾ ਵੱਡਾ ਨਹੀਂ ਕਿ ਮੈਂ ਮਿਲੀਅਨ ਦੇ ਵਿੱਚ ਵਿਊ ਲੈਂਦਾ ਹੋਵਾਂ, ਕੋਈ ਮਤਲਬ ਨਹੀਂ। ਮੈਂ ਤਾਂ ਸਿਰਫ ਇੱਕ ਆਵਾਜ਼ ਉਠਾਉਣੀ ਹੁੰਦੀ ਹੈ। ਮੈਂ ਆਪਣਾ ਚੈਨਲ ਇਸ ਕਰਕੇ ਬਣਾਇਆ ਕਿਉਂਕਿ ਜੇ ਮੀਡੀਆ ਵਾਲੇ ਇੰਟਰਵਿਊ ਲੈਣ ਵਾਸਤੇ ਆਉਂਦੇ ਨੇ, ਉਹ ਤੋੜ ਮਰੋੜ ਕੇ ਪੇਸ਼ ਕਰਦੇ ਆ, ਪਰ ਮੇਰਾ ਬੋਲਿਆ ਹੋਇਆ ਸਭ ਕੁਝ ਔਨ ਰਿਕਾਰਡ ਮੇਰੇ ਕੋਲ ਪਿਆ ਹੁੰਦਾ। ਮੈਂ ਤਾਂ ਛੋਟਾ ਜਿਹਾ ਉਪਰਾਲਾ ਕਰਕੇ ਗੱਲਬਾਤ ਕਰਨ ਲਈ ਇਹ ਚੈਨਲ ਬਣਾਇਆ, ਲੋਕਾਂ ਤੱਕ ਗੱਲ ਪਹੁੰਚ ਜੇ, ਸੱਚ ਕੀ ਹੈ, ਝੂਠ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।